ਪਿਛਲੇ 28 ਸਾਲਾਂ ਤੋਂ ਸਿਟੀ ਥਾਣਾ ਦੇ ਕੋਲ ਲੰਗਰ ਲਗਾਉਂਦੇ ਆ ਰਹੇ ਵਰਲਡ ਫੇਮਸ ਬਿੱਟੂ ਸਾਊਂਡ ਵਾਲਿਆਂ ਨਾਲ ਸਿਟੀ ਇੱਕ ਦੇ ਐਸਐਚਓ ਦਾ ਲੰਗਰ ਲਗਾਉਣ ਤੇ ਪਿਆ ਪੰਗਾ, ਹੋਈ ਕਥਿਤ ਤੌਰ ਤੇ ਗਾਲੀ ਗਲੋਚ। ਸ਼ਿਵਸੈਨਾ ਪ੍ਰਧਾਨ ਨਿਸ਼ਾਂਤ ਸ਼ਰਮਾ ਨੇ ਲਿਆ ਬੜਾ ਐਕਸ਼ਨ, ਕਿਹਾ ਜੇਕਰ 5 ਵਜੇ ਤੱਕ ਐਸਐਚਓ ਨੇ ਗਲਤੀ ਨਾ ਮੰਨੀ ਤਾਂ ਪੰਜਾਬ ਭਰ ਤੋਂ ਹਿੰਦੂ ਸੰਸਥਾਵਾਂ ਨੂੰ ਕੀਤੀ ਜਾਵੇਗੀ ਧਰਨੇ ਦੀ ਕਾਲ। ਉਧਰ ਜਦੋਂ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਇਹ ਇੱਕ ਦੂਜੇ ਨੂੰ ਗਲਤਫਹਿਮੀ ਹੋਈ ਹੈ। ਮੈਂ ਤਾਂ ਖੁਦ ਕੱਲ੍ਹ ਲੰਗਰ ਵਿੱਚ ਜਾ ਕੇ ਸੇਵਾ ਕਰਾਂਗਾ।
ਮੇਰਾ ਖਿਆਲ ਰਾਓ ਉਹਨਾਂ ਨਾਂ ਸੀ, ਕਹਿੰਦਾ ਮੈਂ ਸਿਟੀ 1 ਦਾ ਐਸਐਚਓ ਆ, ਤੈਨੂੰ ਪਤਾ ਲੰਗਰ ਕਿਵੇਂ ਲਾਇਆ ਇੱਥੇ, ਤੇਰੇ ਕੋਲ ਕੀ ਮਨਜ਼ੂਰੀ ਆ? ਵੱਡੇ ਸਾਲੇ ਭਗਤ ਬਣੇ ਨੇ, ਕਹਿੰਦਾ ਇਹ ਸਾਡੀ ਬੇਇੱਜ਼ਤੀ ਕਰਕੇ ਸਾਨੂੰ ਕਹਿੰਦਾ ਲੰਗਰ ਬੰਦ ਕਰੋ, ਕਹਿੰਦਾ ਇੱਥੇ ਕੋਈ ਨਹੀਂ ਤੁਹਾਡਾ ਲੰਗਰ ਚੱਲਣ ਦੇਣਾ ਮੈਂ।
ਫਿਰ ਤੁਸੀਂ ਕਿਹਾ ਕਿਸੇ ਨੂੰ, ਕੀਤਾ ਦੱਸਿਆ ਇਹਦੇ ਬਾਰੇ?
ਅਸੀਂ ਕੁਝ ਨਹੀਂ ਕਿਹਾ ਜੀ, ਅਸੀਂ ਚੁੱਪ ਕਰਕੇ ਥੋੜੀ ਦੇਰ ਬਾਅਦ ਇਹ ਸਾਇਲੈਂਟ ਹੋ ਗਏ।
ਕਿੰਨਾ ਚਿਰ ਤੋਂ ਲੰਗਰ ਲਾਉਂਦੇ ਆ ਰਹੇ ਹੋ?
ਇਹ ਤਕਰੀਬਨ 28 29 ਸਾਲ ਤੋਂ ਲੱਗਦਾ ਜੀ ਇਹ।
ਪੁੱਛਿਆ ਵੀ ਨਹੀਂ ਉਹਨੇ ਆ ਕੇ ਵੀ ਲੰਗਰ?
ਨਾ, ਕੁਝ ਨਹੀਂ ਪੁੱਛਿਆ, ਕਹਿੰਦੇ ਵੱਡੇ ਤੁਸੀਂ ਭਗਤ, ਕਿਹਨੂੰ ਪੁੱਛ ਕੇ ਲਾਇਆ ਬਿਨਾਂ ਮਨਜ਼ੂਰੀ ਤੋਂ?
ਕਿੰਨੇ ਕੁ ਬੰਦੇ ਸੀ ਉਸ ਟਾਈਮ ਉਰੇ?
ਇੱਥੇ ਕਾਫੀ ਤਕਰੀਬਨ ਸੀਗੇ ਜੀ 400-500 ਬੰਦਾ।
ਕੀ ਅੱਗੇ ਹੁਣ ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਦੇਖੋ, ਅਸੀਂ ਤਾਂ ਹਰ ਸਾਲ ਹੀ ਲੰਗਰ ਲਾਉਂਦੇ ਹਾਂ ਜੀ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਅਸੀਂ ਕਿਸੇ ਨੂੰ ਚੰਗਾ ਮਾੜਾ ਕਹਿੰਦੇ ਨਹੀਂ, ਅਸੀਂ ਕਿਹੜਾ ਕਿਸੇ ਕੋਲ ਡੋਨੇਸ਼ਨ ਲੈ ਕੇ ਲਾਉਂਦੇ ਹਾਂ, ਅਸੀਂ ਤਾਂ ਆਪਣੀ ਸ਼ਰਧਾ ਨਾਲ ਅਸੀਂ ਲੰਗਰ ਦਾ ਪ੍ਰੋਗਰਾਮ ਬਣਾਉਂਦੇ ਹਾਂ।
ਨਿਸ਼ਾਂਤ ਜੀ, ਜਿਹੜਾ ਅੱਜ ਬਿੱਟੂ ਖੰਨੇ ਵਾਲੇ ਨੇ ਲੰਗਰ ਲਗਾਇਆ ਸੀ ਤੇ ਤੁਸੀਂ ਉਰੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ ਔਰ ਅੱਜ ਜਿਹੜੀ ਗਾਲਮ ਗਾਲੀ ਹੋਈ ਹੈ, ਕੁਝ ਪੁਲਿਸ ਵਾਲਿਆਂ ਨੇ ਕੱਢੀ ਹੈ, ਕੀ ਕਹਿਣਾ ਚਾਹੁੰਦੇ ਹੋ?
ਤਾਂ ਬਿੱਟੂ ਜੀ ਪੰਜਾਬ ਦੇ ਹੀ ਨਹੀਂ, ਪੂਰੇ ਉੱਤਰ ਭਾਰਤ ਦੀ ਜਾਣੀ ਮਾਨੀ ਸ਼ਖਸੀਅਤ ਨੇ। ਹਰ ਧਾਰਮਿਕ ਕਾਰਜਕ੍ਰਮ 'ਚ, ਜਾਗਰਣ 'ਚ ਵੱਡੇ ਵੱਡੇ ਕਲਾਕਾਰਾਂ ਨਾਲ ਸਾਊਂਡ ਜਾਂਦਾ, ਇੱਕ ਨਾਮ ਆ। ਕਈ ਨਾਮਵਰ ਸਿੰਗਰ ਇਦਾਂ ਦੇ ਵੀ ਹੈ ਜਿਹੜੇ ਉਹਨਾਂ ਦੀ ਸ਼ਰਤ ਇਹ ਹੁੰਦੀ ਹੈ ਕਿ ਬਿੱਟੂ ਸਾਊਂਡ ਦਾ ਸਾਡੇ ਸਾਊਂਡ ਲੱਗਣਾ ਚਾਹੀਦਾ। ਇਹ ਹਮੇਸ਼ਾ ਪਿਛਲੇ 25-30 ਸਾਲ ਤੋਂ ਲੰਗਰ ਲਗਾਉਂਦੇ ਆ ਰਹੇ ਆ। ਮਾਤਾ ਨੈਣਾ ਦੇਵੀ ਦੇ ਚਾਲੇ ਚੱਲਦੇ ਆ, ਮੈਂ ਵੀ ਕਈ ਸਾਲ ਤੋਂ ਆ ਰਿਹਾ। ਅੱਜ ਜੋ ਇਹਨਾਂ ਨੇ ਦੱਸਿਆ ਕਿ ਮੇਰੇ ਬੱਚਿਆਂ ਦੇ ਸਾਹਮਣੇ, ਮੇਰੀ ਫੈਮਿਲੀ ਦੇ ਸਾਹਮਣੇ, ਮੇਰੇ ਸਟਾਫ ਦੇ ਸਾਹਮਣੇ, ਸਾਡੇ ਹੋਰ ਸੇਵਾਦਾਰਾਂ ਦੇ ਸਾਹਮਣੇ ਸਤਿਕਾਰਯੋਗ ਐਸਐਚਓ ਸਾਹਮਣੇ ਗਾਲਾਂ ਕੱਢੀਆਂ ਤੇ ਕਿਹਾ ਵੀ ਤੁਹਾਡੇ ਕੋਲ ਪਰਮਿਸ਼ਨ ਹੈ ਲੰਗਰ ਦੀ, ਨਹੀਂ, ਲੰਗਰ ਕਿਉਂ ਲਾਇਆ, ਵੱਡੇ ਭਗਤ। ਇਹਨਾਂ ਸਾਰੀਆਂ ਗੱਲਾਂ ਤੋਂ ਐਂ ਲੱਗਦਾ ਕਿ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ। ਪਰ ਮੇਰੀ ਐਸਪੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਲਾਇਆ ਐਸਪੀ ਡੀ ਸਾਹਿਬ ਨਾਲ ਕਿ ਜਿਹੜੇ ਵੀ ਐਸਐਚਓ ਸਾਹਿਬ ਨੇ ਇਦਾਂ ਮਿਸਬਿਹੇਵ ਕੀਤਾ, ਉਹਦੇ ਖਿਲਾਫ ਤੁਰੰਤ ਐਕਸ਼ਨ ਲਿੱਤਾ ਜਾਏਗਾ। 5 ਵਜੇ ਬਿੱਟੂ ਜੀ ਨੂੰ ਵੀ ਬੁਲਾਇਆ ਤੇ ਸਾਡੇ ਸੰਗਠਨ ਦੇ ਲੋਕ, ਸਾਡੇ ਕੌਮੀ ਐਡਵਾਈਜ਼ਰ ਕਮਲਜੀਤ ਸਿੰਘ ਕਮਲ ਜੀ, ਮਹੰਤ ਕਸ਼ਮੀਰ ਗਿਰੀ ਜੀ, ਅਨੁਜ ਗੁਪਤਾ ਜੀ ਤੇ ਬਾਕੀ ਸੰਗਠਨ ਦੇ ਲੋਕ ਵੀ ਜਾਣਗੇ। ਮੈਨੂੰ ਪੂਰੀ ਉਮੀਦ ਹੈ ਸਤਿਕਾਰਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ ਇੱਦਾਂ ਦੇ ਬੰਦੇ ਦੇ ਖਿਲਾਫ ਐਕਸ਼ਨ ਵੀ ਲੈਣਗੇ ਤੇ ਦੁਬਾਰਾ ਇਹਨੂੰ ਪਬਲਿਕਲੀ ਪੋਸਟ ਤੇ ਨਹੀਂ ਲਾਣਗੇ। ਜੇ ਵੈਸੇ ਤਾਂ ਮੈਨੂੰ ਪੂਰੀ ਉਮੀਦ ਹੈ, ਜੇ ਨਹੀਂ ਹੋਇਆ ਤਾਂ ਮਜਬੂਰਨ ਸਾਨੂੰ ਕੱਲ੍ਹ ਨੂੰ ਪੰਜਾਬ ਦੇ ਸਾਰੇ ਸੰਗਠਨਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਪਏਗੀ ਕਿ ਇੱਥੇ ਆ ਲੰਗਰ ਲਾਉਣ ਲਈ ਵੀ ਜੇ ਲਾ ਹੀ ਦਿੱਤਾ, ਮੰਨ ਲਓ ਪਰਮਿਸ਼ਨ ਲੈਣੀ ਵੀ ਜ਼ਰੂਰੀ ਹੈ, ਤੁਸੀਂ ਤਰੀਕੇ ਨਾਲ ਕਹੋ ਵੀ ਭਾਈ ਸਾਹਿਬ ਪਰਮਿਸ਼ਨ ਲਈ ਹੈ, ਜੇ ਨਹੀਂ ਲਈ ਤਾਂ ਲੈ ਲਓ, ਨਹੀਂ ਤਾਂ ਭਾਈ ਸਾਹਿਬ ਬੰਦ ਕਰ ਦਿਓ। ਤਰੀਕਾ ਮਾਂ ਭੈਣ ਦੀ ਗਾਲ ਕੱਢਣ ਦਾ ਕੀ ਤੁਕ ਬਣਦਾ? ਵੱਡੇ ਭਗਤ ਛੋਟੇ ਭਗਤ ਕਹਿਣ ਦਾ ਕੀ ਤੁਕ ਬਣਦਾ? ਇਹੀ ਜਿਹੇ ਸ਼ਬਦ ਮੈਂ ਜਾਂ ਬਿੱਟੂ ਜੀ ਕਿਸੇ ਹੋਰ ਧਰਮ ਦੇ ਬੰਦਿਆਂ ਬਾਰੇ, ਕਿਸੇ ਹੋਰ ਦੇ ਲੰਗਰ ਬਾਰੇ ਕਹਿੰਦੇ, ਸਾਨੂੰ ਤਾਂ ਪਰਚਾ ਦੇ ਕੇ ਅੰਦਰ ਦੇ ਦੇਣਾ ਸੀ ਜਾਂ ਤਲਵਾਰਾਂ ਨਾਲ ਵੱਢ ਦੇਣਾ ਸੀ। ਮਤਲਬ ਹਿੰਦੂਆਂ ਨੂੰ ਇਹ ਤਾਂ ਤਲਵਾਰਾਂ ਨਾਲ ਵੱਢੋਗੇ, ਜੇ ਲੰਗਰ ਲਾਓਗੇ ਤਾਂ ਐਸਐਚਓ ਗਾਲਾਂ ਕੱਢਣਗੇ। ਵੈਸੇ ਪੰਜਾਬ 'ਚ ਕਦੇ ਪੁਲਿਸ ਇੱਦਾਂ ਕਰਦੀ ਦੇਖੀ ਤਾਂ ਨਹੀਂ। ਇਹ ਕੋਈ ਹੰਕਾਰੇ ਹੋਏ ਐਸਐਚਓ ਸਾਹਿਬ ਆ। ਮੇਰੀ ਐਸਐਚਓ ਸਾਹਿਬ ਬੇਨਤੀ ਹੈ, ਇੱਦਾਂ ਹੰਕਾਰ ਨਾ ਕਰੋ। ਸੋ ਅੱਜ 5 ਵਜੇ ਜੇ ਐਸਪੀ ਸਾਹਿਬ ਮੈਨੂੰ ਉਮੀਦ ਹੈ ਐਕਸ਼ਨ ਲੈ ਲੈਣਗੇ, ਨਹੀਂ ਤਾਂ ਫਿਰ ਸ਼ਿਵ ਸੈਨਾ ਦਾ ਇਤਿਹਾਸ ਸਭ ਨੂੰ ਪਤਾ ਹੀ ਹੈ। ਜੈ ਸ਼੍ਰੀ ਰਾਮ।